ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole Punjabi channel ਦੇ ਨਾਲ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਜੌਹਰੀ ਬੈਂਕੁਏਟ ਹਾਲ ਸਮਾਣਾ ਤੋਂ, ਜਿੱਥੇ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਬਹੁਤ ਵੱਡੀ ਅਹਿਮ ਮੀਟਿੰਗ ਹੋਈ। ਜਥੇਦਾਰ ਅਮਰਜੀਤ ਸਿੰਘ ਪੰਜਰਥ ਹੋਰਾਂ ਦੀ ਪ੍ਰਧਾਨਗੀ ਹੇਠ ਅੱਜ ਦੀ ਇਹ ਮੀਟਿੰਗ ਕਰਵਾਈ ਗਈ ਔਰ ਇਸ ਮੀਟਿੰਗ ਦੌਰਾਨ ਪਹੁੰਚੇ ਐਨ ਕੇ ਸ਼ਰਮਾ, ਸ਼੍ਰੋਮਣੀ ਅਕਾਲੀ ਦਲ ਦੇ ਖਜ਼ਾਨਚੀ, ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਵਜੋਂ ਅੱਜ ਵਿਸ਼ੇਸ਼ ਤੌਰ ਤੇ ਸਮਾਣਾ ਦੇ ਜੌਹਰੀ ਬੈਂਕੁਏਟ ਹਾਲ ਵਿਖੇ ਪਹੁੰਚੇ ਔਰ ਇੱਥੇ ਕੁਝ ਆਗੂਆਂ ਨੂੰ ਸਰੋਪੇ ਪਾ ਕੇ ਵੀ ਜਿਹੜਾ ਸਨਮਾਨ ਕੀਤਾ ਗਿਆ। ਇਸ ਮੌਕੇ ਬਹੁਤ ਜ਼ਿਆਦਾ ਪਿੰਡਾਂ ਔਰ ਸ਼ਹਿਰ ਦੇ ਵਿੱਚੋਂ ਜਿਹੜੀ ਸੰਗਤ ਹਾਜ਼ਰ ਸੀ।
ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਪੰਥ ਰਤਨ, ਉਹਨਾਂ ਦਾ ਜਨਮ ਦਿਹਾੜਾ 24 ਤਰੀਕ ਨੂੰ ਮਨਾਇਆ ਜਾ ਰਿਹਾ ਹੈ। ਉਹਦੇ ਸੰਬੰਧ ਵਿੱਚ ਐਨ ਕੇ ਸ਼ਰਮਾ ਜੀ ਸਮਾਣੇ ਆ ਰਹੇ ਨੇ। ਉਹ ਆ ਕੇ ਦੱਸਣਗੇ ਵੀ ਕਿਵੇਂ ਕਿਵੇਂ ਪਹੁੰਚਣਾ ਉੱਥੇ, ਕਿਵੇਂ ਹੋਣਾ, ਜੋ ਕੋਈ ਉਹਨੂੰ ਸਾਧਨ ਲੋੜ ਹੈ ਉਹ ਵੀ ਮਿਲੇਗਾ, ਉਹ ਸ਼ਰਮਾ ਜੀ ਕਰਨਗੇ। ਇਸ ਕਰਕੇ ਉਹਨਾਂ ਨੇ ਮੀਟਿੰਗ ਮੈਨੂੰ ਬੁਲਾਉਣ ਨੂੰ ਕਿਹਾ ਸਮਾਣੇ ਵੀ ਸਾਰਾ ਹਲਕਾ ਸਮਾਣਾ ਇਕੱਠਾ ਕਰੋ। ਅਸੀਂ 2 ਦਿਨ ਜਿੰਨਾ ਵੀ ਹੋਇਆ ਜ਼ੋਰ ਲਾ ਕੇ ਇਕੱਠ ਕੀਤਾ ਤੇ ਉਹ ਹੁਣ ਇੱਥੇ ਆਉਣਗੇ, ਸਾਰਾ ਪ੍ਰੋਗਰਾਮ ਦੱਸਣਗੇ।
ਤੇ ਵਾਹਿਗੁਰੂ ਆਪੇ ਹੀ ਮੌਕਾ ਦਿੰਦਾ ਹੈ ਤੇ ਜਦੋਂ ਕੋਈ ਇਹ ਆਪੇ ਹੀ ਪਾਰਟੀ ਛੱਡ ਕੇ ਭੱਜ ਜਾਂਦੇ ਨੇ ਤੇ ਦੂਸਰਿਆਂ ਨੂੰ ਇਹ ਪਾਰਟੀ ਨੂੰ ਸੰਭਾਲਣਾ ਪੈਂਦਾ ਹੈ। ਅਸਲੀ ਵਾਰਸ ਪਾਰਟੀ ਨੂੰ ਸੰਭਾਲਦੇ ਹਨ। ਤੇ ਇਹ ਜਿਹੜਾ ਪ੍ਰੋਗਰਾਮ ਹੈ ਅੱਜ 24 ਤਰੀਕ ਨੂੰ, ਜੋ ਪੰਥ ਰਤਨ ਗੁਰਚਰਨ ਸਿੰਘ ਟੌਹੜਾ ਦਾ 100 ਸਾਲਾ ਜਿਹੜਾ ਹੈ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ।
ਉਹਨਾਂ ਦਾ ਜਨਮ ਦਿਵਸ ਜਿਹੜਾ 24 ਤਰੀਕ ਨੂੰ ਪਟਿਆਲਾ ਦੁੱਖ ਨਿਵਾਰਨ ਸਾਹਿਬ ਮਨਾ ਰਹੇ ਹਾਂ ਔਰ ਸਾਰੇ ਜ਼ਿਲ੍ਹੇ 'ਚ ਮੈਂ ਪਹਿਲਾਂ ਸਮਾਣਾ, ਸ਼ੁਤਰਾਣਾ ਤੇ ਨਾਭਾ, ਹੁਣ ਸਮਾਣੇ ਆਏ ਹਾਂ, ਨਾਭਾ, ਸਨੌਰ, ਘਨੌਰ, ਰਾਜਪੁਰਾ, ਸਾਰੇ ਹਲਕੇ ਦੀ ਮੀਟਿੰਗ ਕਰੀ ਆ, ਬੜਾ ਉਤਸ਼ਾਹ ਆ। ਸੋ ਮਕਸਦ ਇਹੀ ਆ ਕਿ ਜੋ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਸੋਚ ਸੀ, ਉਹਦੇ ਤੇ ਪਹਿਰਾ ਦਈਏ, ਉਹਨਾਂ ਨੂੰ ਥੱਲੇ ਤੱਕ ਪਹੁੰਚਾਈਏ ਤਾਂ ਕਿ ਜਿਹੜੇ ਸਮਾਜ ਸਾਡੇ ਨੌਜਵਾਨ ਵੀਰ ਆ, ਬਜ਼ੁਰਗ, ਉਹਨਾਂ ਤੋਂ ਸੇਧ ਲੈ ਕੇ ਅੱਗੇ ਪਾਰਟੀ ਵਾਸਤੇ।
ਬਰਸੀ ਸਮਾਗਮ ਤੇ ਕੌਣ ਕੌਣ ਬੜੇ ਲੀਡਰ ਆ ਰਹੇ ਹਨ ਅਕਾਲੀ ਦਲ ਦੇ?
ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਊਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਸਹਿਯੋਗ ਨਾਲ ਇਹ ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ। ਔਰ ਇੱਥੇ ਪੰਥ ਦੇ ਮਹਾਨ ਕੀਰਤਨੀਏ ਹਜ਼ੂਰੀ ਰਾਗੀ ਜਿਹੜੇ ਉਸ ਦਿਨ ਕੀਰਤਨ ਕਰਨਗੇ। ਸਵੇਰੇ 10 ਵਜੇ ਜਿਹੜਾ ਭੋਗ ਪਊਗਾ।
ਸੁਖਬੀਰ ਬਾਦਲ ਜੀ ਵੀ ਆ ਰਹੇ?
ਉਸ ਤੋਂ ਇਲਾਵਾ ਅੰਮ੍ਰਿਤ ਸੰਚਾਰ ਆ ਜਿਹੜਾ ਹੋਏਗਾ। ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਸਾਡੇ ਐਕਟਿੰਗ ਪ੍ਰਧਾਨ ਸਾਹਿਬ, ਉਹ ਵੀ ਉਸ ਦਿਨ ਹਾਜ਼ਰੀ ਲਾਉਣਗੇ।
ਸ਼ਰਮਾ ਜੀ, ਪੰਜਾਬ ਦੇ
ਦਾ ਬੇੜਾ ਗਰਕ ਹੋ ਗਿਆ ਜਦ ਤੋਂ ਇਹ ਸਰਕਾਰ ਆਈ। ਵਪਾਰੀ, ਕਿਸਾਨ, ਮਜ਼ਦੂਰ।
ਕਰਮਚਾਰੀ ਸਾਰੇ ਵਰਗ ਦੁਖੀ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਰਪਸ਼ਨ ਹੱਦਾਂ ਪਾਰ ਹੋ ਚੁੱਕੀ ਆ। ਸੋ ਪੰਜਾਬ ਦੇ ਵਪਾਰੀ ਬਾਹਰ ਨੂੰ ਭੱਜ ਰਹੇ ਆ, ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਵਿਦੇਸ਼ਾਂ ਨੂੰ ਜਾ ਰਹੇ ਆ। ਸੋ ਇਹ ਸਰਕਾਰ ਦਾ ਜਿਹੜਾ ਭੋਗ ਆ, ਮੈਂ ਸਮਝਦਾ ਕਿਸੇ ਟਾਈਮ ਵੀ ਪੈ ਸਕਦਾ।
ਸ਼ਰਮਾ ਜੀ, ਇਸ ਗੱਲ ਦੇ ਵਿੱਚ ਕੋਈ ਅਤਕਥਨੀ ਨਹੀਂ ਹੈ, ਜੋ ਵੀ ਮੁੱਖ ਧਾਰਾ ਤੋਂ ਕੋਈ ਭਟਕਿਆ ਤਾਂ ਉਹ ਖਤਮ ਹੋ ਗਿਆ। ਜਿਸ ਦਿਨ ਪਹਿਲੇ ਦਿਨ ਸਾਡੀ ਗੱਲ ਚੱਲੀ, ਪੰਜਰਥ ਸਾਹਿਬ ਨਾਲ ਵਿਚਾਰ ਹੋਇਆ, ਦਾਨੀਪੁਰ ਸਾਹਿਬ ਬੈਠੇ ਨੇ, ਵੀ ਆਪਾਂ ਨੂੰ ਹੁਣ ਕੀ ਕਰਨਾ ਚਾਹੀਦਾ ਹੈ। ਵੀ ਰਖੜਾ ਸਾਹਿਬ ਤਾਂ ਭੱਜ ਗਏ। ਦੇਖੋ, ਭੱਜੇ ਨੇ ਉਹ, ਇਲੈਕਸ਼ਨ ਤੋਂ ਪਹਿਲਾਂ ਹੀ ਭੱਜ ਚੁੱਕੇ ਸੀ ਉਹ। ਆਪਾਂ ਨਹੀਂ ਦੇਖਿਆ, ਆਪਾਂ ਦੇਖ ਕੇ ਵੀ ਅਣਡਿੱਠ ਕਰਦੇ ਰਹੇ। ਤਾਂ ਅਸੀਂ ਗੱਲ ਕਹੀ ਕਿ ਕੋਈ ਭੱਜ ਜੇ, ਕੋਈ ਰਹੇ, ਅਸੀਂ ਤਾਂ ਮੁੱਖ ਧਾਰਾ ਦੇ ਨਾਲ, ਪਾਰਟੀ ਨਾਲ ਖੜਾਂਗੇ, ਪਾਰਟੀ ਨਾਲ ਖੜੇ ਹਾਂ, ਖੜੇ ਰਹਾਂਗੇ।
ਬੋਲੇ।
ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਹੋਣੇ ਨੇ ਸਵੇਰੇ 9 ਵਜੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਤੇ 24 ਤਰੀਕ ਨੂੰ ਸਵੇਰੇ 9:30 ਵਜੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਆ। ਤੇ ਜਿਸ ਸਮਾਗਮ ਦੇ ਵਿੱਚ ਜੇ ਪੰਥ ਦੀਆਂ ਬਹੁਤ ਵੱਡੀਆਂ ਮਹਾਨ ਹਸਤੀਆਂ, ਐਸਜੀਪੀਸੀ ਦੇ ਪ੍ਰਧਾਨ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਜੀ, ਐਨ.ਕੇ. ਸ਼ਰਮਾ ਜੀ, ਹੋਰ ਵੱਡੀਆਂ ਬੁੱਧੀਜੀਵੀ, ਵੱਡੇ ਆਗੂ ਇਸ ਸਮਾਗਮ ਵਿੱਚ ਪਹੁੰਚ ਰਹੇ ਨੇ, ਜਿੱਥੇ ਜਥੇਦਾਰ ਟੌਹੜਾ ਸਾਹਿਬ ਦੀ ਜੀਵਨੀ ਬਾਰੇ ਤੇ ਉਹਨਾਂ ਦੇ ਕੀਤੇ ਪਾਏ ਪੂਰਨੇ ਕੀਤੇ ਕੰਮਾਂ ਬਾਰੇ ਯਾਦ ਕੀਤਾ ਜਾਣਾ।
ਦਰਸ਼ਨ ਦਿੱਤੇ ਨੇ ਤੇ ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਆਓ ਆਪਾਂ ਸਾਰੇ ਰਲ ਮਿਲ ਕੇ ਜਥੇਦਾਰ ਅਮਰਜੀਤ ਸਿੰਘ ਪੰਜਰਥ ਦੇ ਨਾਲ ਉਹਨਾਂ ਦੀਆਂ ਬਾਹਾਂ ਬਣੀਏ ਅਤੇ ਇਲਾਕੇ ਦੀ ਸੇਵਾ ਇਹਨਾਂ ਕੋਲੋਂ ਲਈਏ। ਇਹਨਾਂ ਹੀ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ 25 ਸਾਲ ਦੇ ਰਾਜ ਕਰਨ ਵਾਲੇ ਬੰਦੇ ਨੂੰ ਅੱਜ ਵੇਖੋ ਕਿੰਨੀ ਸੰਗਤ ਆਈ ਹੈ। 25 ਸਾਲ ਰਾਜ ਕਰਕੇ ਲੋਕਾਂ 'ਚ ਕੋਈ ਗੱਲ ਨਹੀਂ ਬਣਾ ਸਕੇ। ਤੇ ਮੇਰੇ ਵੀ ਤੁਹਾਨੂੰ 2-3 ਸਾਲ ਹਲਕੇ ਦੇ ਇੰਚਾਰਜ ਸੀ, ਦੋ ਹਲਕਿਆਂ ਦੇ ਇੰਚਾਰਜ ਸੀ, ਸਮਾਣਾ ਤੇ ਸ਼ੁਤਰਾਣਾ। ਅੱਜ ਇੰਨਾ ਪਿਆਰ ਹੈ, ਮੈਂ ਸ਼ੁਤਰਾਣੇ ਹਲਕੇ ਜਾਣਾ, ਮੈਨੂੰ ਹਰ ਬੰਦਾ ਬੜੇ ਪਿਆਰ ਨਾਲ ਮਿਲਦਾ ਹੈ। ਸੋ ਸ਼ਰਮਾ ਜੀ, ਬਹੁਤ ਹੀ ਤੁਸੀਂ ਆਏ ਸਾਡੇ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ। ਤੇ ਬਾਕੀ ਅਸੀਂ ਕਬੀਰ ਦਾਸ ਜੀ ਆਏ ਨੇ, ਮੇਰੇ ਦੋਸਤ ਨੇ ਬਹੁਤ ਹੀ, ਕਿਉਂਕਿ ਇਹਨਾਂ ਦੇ ਸਮਾਣੇ ਬਹੁਤ ਰਿਸ਼ਤੇਦਾਰ ਸੱਜਣ ਨੇ, ਉਹ ਵੀ ਮੇਰੇ ਦੋਸਤ ਨੇ। ਸੋ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਮੈਂ ਸੰਗਤ ਦਾ ਦੇਣਾ ਨਹੀਂ ਦੇ ਸਕਦਾ, ਜਿਹੜੇ ਮੇਰੇ ਸੱਦੇ ਤੇ ਆਏ ਨੇ।
ਬੋਲੇ
ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ, ਕੌਮ ਦੀ ਇੱਕੋ ਇੱਕ ਪਾਰਟੀ ਆ, ਜਿਹਦੇ ਬਜ਼ੁਰਗਾਂ ਨੇ ਸ਼ਹੀਦੀਆਂ ਦੇ ਕੇ ਕੌਮ ਵਾਸਤੇ ਜਿਹੜੀ ਲੜਾਈਆਂ ਲੜੀਆਂ। ਪੰਜਾਬ ਦੀ ਹਰ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਡਟ ਕੇ ਲੜੀ। ਬੜੀਆਂ ਤਾਕਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਆਈਆਂ। ਬੜੀ ਵਾਰੀ ਸ਼੍ਰੋਮਣੀ ਅਕਾਲੀ ਦਲ ਹਾਸ਼ੀਏ ਤੇ ਆਇਆ, ਪਰ ਪੰਜਾਬੀਆਂ ਨੇ ਦੁਬਾਰਾ ਫੇਰ ਉਸੇ ਤਰ੍ਹਾਂ ਪੰਜਾਬ ਦੀ ਜ਼ਿੰਮੇਵਾਰੀ ਸ਼੍ਰੋਮਣੀ ਅਕਾਲੀ ਦਲ ਨੂੰ, ਪੰਜ ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਮੁੱਖ ਮੰਤਰੀ ਬਣੇ। ਅੱਜ ਵੀ ਤੁਸੀਂ ਪੰਜਾਬ 'ਚ
ਘੁੰਮ ਕੇ ਦੇਖ ਲਿਓ, ਜਿੰਨੀਆਂ ਸੜਕਾਂ ਬਣੀ, ਏਅਰਪੋਰਟ ਬਣੇ, ਟਿਊਬਵੈੱਲ ਲਗੇ, ਬਿਜਲੀ ਦੇ ਕਨੈਕਸ਼ਨ ਲਗੇ, ਲੋਕ ਭਲਾਈ ਦੀਆਂ ਸਕੀਮਾਂ ਜਿੰਨੀਆਂ ਲਾਗੂ ਹੋਈਆਂ, ਮੋਟਰਾਂ ਦੇ ਬਿੱਲ ਮਾਫ ਹੋਏ, ਆਟਾ ਦਾਲ scheme, ਸ਼ਗਨ scheme, pension scheme, health scheme, scholarship scheme, ਜਿੰਨੀਆਂ ਸਾਈਕਲ ਸਕੀਮ, ਹਰ ਸਕੀਮ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਲਾਗੂ ਹੋਈਆਂ। ਸਾਡੇ ਜਿਹੜੇ ਵਿਰੋਧੀ ਆ, ਝੂਠ ਬੋਲ ਕੇ ਵੋਟਾਂ ਪਾਉਂਦੇ ਰਹੇ।
ਮਾਣੇ ਬਰਮ ਨਜ਼ਾਰਾ ਹੈ।
ਜੋਰਾ ਸਿੰਘ ਮੁਸਾਫਰ ਕਹਿੰਦਾ, ਧੰਨ ਗੁਰੂ ਨਾਨਕ ਪਿਆਰਾ ਹੈ।
ਜੋਰਾ ਸਿੰਘ ਮੁਸਾਫਰ ਕਹਿੰਦਾ, ਗੁਰੂ ਨਾਨਕ ਜੀ ਪਿਆਰਾ ਹੈ।
ਜੋਰਾ ਸਿੰਘ ਮੁਸਾਫਰ ਕਹਿੰਦਾ, ਧੰਨ ਗੁਰੂ ਨਾਨਕ ਪਿਆਰਾ ਹੈ।
ਜੋਰਾ ਸਿੰਘ ਮੁਸਾਫਰ ਕਹਿੰਦਾ, ਧੰਨ ਗੁਰੂ ਨਾਨਕ ਪਿਆਰਾ ਹੈ।
ਜੋਰਾ ਸਿੰਘ ਜੀ ਸੱਚ ਨਿਭਾਉਂਦੇ, ਜੋਰਾ ਸਿੰਘ ਜੀ ਨਾਮ ਜਪਾਉਂਦੇ, ਪੱਕੇ ਸਮਝ ਬਟੋਲੇ।
ਇੱਕ ਨਵਾਂ ਤਲਾਵਾ ਆਇਆ ਨੀ, ਆ ਤੇਰੇ ਡੇਰਾ ਤੋਲੇ।